ਹਾਂਜੀ ਦੋਸਤੋ, ਮੀਂਹ ਬਹੁਤ ਜ਼ਿਆਦਾ ਪੈ ਰਿਹਾ, ਤੁਸੀਂ ਦੇਖ ਰਹੇ ਹੋ। ਕੱਲ੍ਹ ਦਾ ਹੀ ਮੀਂਹ ਹੈ ਜੋ ਉਹ ਹਟਣ ਦਾ ਨਾਮ ਨਹੀਂ ਲੈ ਰਿਹਾ। ਕਿੱਥੇ ਕਿੱਥੇ ਮੀਂਹ ਪੈ ਰਿਹਾ ਹੈ, ਜਰੂਰ ਕਮੈਂਟ ਕਰਕੇ ਦੱਸਿਓ। ਆਪਣਾ ਮੋਗਾ ਜ਼ਿਲ੍ਹਾ ਹੈ, ਨਿਹਾਲ ਸਿੰਘ ਵਾਲੇ ਦੇ ਕੋਲ ਪਿੰਡ ਆ ਤੇ ਤੁਸੀਂ ਵੇਖ ਇਹ ਮੀਂਹ ਹੈ ਜੋ ਬਹੁਤ ਖਤਰਨਾਕ ਹੈ। ਇਸ ਲਈ ਖਤਰਨਾਕ ਹੈ ਕਿਉਂਕਿ ਬਰੀਕ ਕਣੀ ਦਾ ਮੀਂਹ ਹੈ, ਬਰੀਕ ਬਰੀਕ ਹੌਲੀ ਹੌਲੀ ਮੀਂਹ ਪੈਂਦਾ, ਜੋ ਕਿ ਸੱਤਾਂ ਦੇ ਵਿੱਚ ਰਚ ਜਾਂਦਾ, ਜਿਸ ਕਾਰਨ ਕੋਠੇ ਸੱਤਾਂ ਡਿੱਗਣ ਦਾ ਵੀ ਡਰ ਰਹਿੰਦਾ। ਇਸ ਟਾਈਮ ਤੁਸੀਂ ਵੇਖ ਸਕਦੇ ਹੋ, ਬਹੁਤ ਜ਼ਿਆਦਾ ਮੀਂਹ ਪੈ ਰਿਹਾ। ਤਾਂ ਇਹ ਆਮ ਲੋਕਾਂ ਨੂੰ ਇਸ ਬਾਰੇ ਬਹੁਤ ਸੋਚਣਾ ਪੈ ਸਕਦਾ, ਕਿਉਂਕਿ ਜੇ ਨਾ ਹਟਿਆ ਤਾਂ ਬਹੁਤ ਔਖਾ ਹੋ ਜਾਊਗਾ। ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਤੁਹਾਡੇ ਲਈ ਨਵੇਂ ਬਲੌਗ ਆਪਾਂ ਲੈ ਕੇ ਆਉਂਦੇ ਰਵਾਂਗੇ।